ਆਦਮੀ ਪਾਰਟੀ ਦੇ ਵੱਲੋਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇੱਕ ਗੱਲ ਆਖੀ ਸੀ ਕਿ ਜਦੋਂ ਸਾਡੀ ਸਰਕਾਰ ਆਵੇਗੀ ਤਾਂ ਉਸ ਵੇਲੇ ਕੋਈ ਧਰਨੇ ਪ੍ਰਦਰਸ਼ਨ ਨਜ਼ਰ ਨਹੀਂ ਆਉਣਗੇ, ਕੋਈ ਟੈਂਕੀਆਂ ਦੇ ਉੱਤੇ ਨਹੀਂ ਚੜ੍ਹੇਗਾ। ਪਰ ਇਹ ਤਸਵੀਰਾਂ ਖੁਦ ਬਾ ਖੁਦ ਬੋਲ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਧਰਨੇ ਪ੍ਰਦਰਸ਼ਨ ਪਹਿਲਾਂ ਨਾਲੋਂ ਵੀ ਜ਼ਿਆਦਾ ਲੱਗ ਰਹੇ ਨੇ, ਟੈਂਕੀਆਂ ਦੇ ਉੱਤੇ ਵੀ ਨੌਜਵਾਨ ਚੜ੍ਹ ਰਹੇ ਨੇ। ਦਰਅਸਲ ਇਹ ਤਸਵੀਰਾਂ ਨੇ ਸੁਨਾਮ ਦੀਆਂ, ਜਿੱਥੇ ਕਿ ਸੁਨਾਮ ਤੋਂ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੀ ਕੋਠੀ ਦੇ ਬਾਹਰ ਇਹ ਬੇਰੁਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਨੇ, ਜਿਹੜੇ ਕਿ ਵਿਦਿਆਰਥੀਆਂ ਦਾ ਭਵਿੱਖ ਚਾਨਣ ਦੇ ਵਿੱਚ ਕਰਦੇ ਨੇ, ਉਹਨਾਂ ਨੂੰ ਖੁਦ ਅੱਜ ਆਪਣਾ ਭਵਿੱਖ ਹਨੇਰੇ ਦੇ ਵਿੱਚ ਜਾਪ ਰਿਹਾ, ਜਿਸ ਦੇ ਕਰਕੇ ਅੱਜ ਸਰਕਾਰ ਦੇ ਖਿਲਾਫ ਰੋਸ ਜਤਾਇਆ ਜਾ ਰਿਹਾ, ਵਿਰੋਧ ਕੀਤਾ ਜਾ ਰਿਹਾ। ਪ੍ਰਸ਼ਾਸਨ ਨੇ ਉਹਨਾਂ ਨੂੰ ਰੋਕਿਆ ਤਾਂ ਉਹ ਸੜਕਾਂ ਦੇ ਉੱਤੇ ਹੀ ਦਰੀਆਂ ਵਿਛਾ ਕੇ ਬੈਠ ਗਏ। ਤਾਂ ਮੰਗਾਂ ਕਿਹੜੀਆਂ ਨੇ, ਕਿਉਂ ਆਖਰ ਬੀਐਡ ਤੇ ਟੈਟ ਪਾਸ ਅਧਿਆਪਕ ਸੜਕਾਂ ਦੇ ਉੱਤੇ ਨਜ਼ਰ ਆਉਂਦੇ ਨੇ, ਹਾਲਾਂਕਿ ਇਹਨਾਂ ਨੂੰ ਸਕੂਲਾਂ ਦੇ ਵਿੱਚ ਹੋਣਾ ਚਾਹੀਦਾ? ਕਿਹੜੀਆਂ ਮੰਗਾਂ ਨੇ, ਕਿਉਂ ਮਜਬੂਰਨ ਹੋ ਕੇ ਇਹ ਸੜਕਾਂ ਦੇ ਉੱਤੇ ਬੈਠਣ ਨੂੰ ਮਜਬੂਰ ਨੇ? ਪੂਰੀ ਗੱਲਬਾਤ ਤੁਹਾਨੂੰ ਪ੍ਰਦਰਸ਼ਨਕਾਰੀ।
ਹਾਂਜੀ, ਆਪਣਾ ਨਾਮ ਜੀ?
ਹਾਂ, ਮੇਰਾ ਨਾਮ ਜੀ ਸੰਦੀਪ ਸਿੰਘ ਧੌਲਾ ਹੈ। ਅਸੀਂ ਜੋ ਅੱਜ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਆਮ ਆਦਮੀ ਪਾਰਟੀ ਪੰਜਾਬ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਇਹ ਪਾਰਟੀ ਉਹ ਪਾਰਟੀ ਆ ਜਿਹਨੇ ਕਿ ਵੋਟਾਂ ਲੈਣ ਟਾਈਮ ਇਹ ਕਿਹਾ ਸੀਗਾ ਕਿ ਅਸੀਂ ਭਰਤੀ ਕੈਲੰਡਰ ਜਾਰੀ ਕਰਾਂਗੇ। ਪਰ ਤੁਸੀਂ ਦੇਖ ਸਕਦੇ ਹੋ, 40 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ, ਹਾਲੇ ਤੱਕ ਇਹਨਾਂ ਨੇ ਸਿੰਗਲ ਭਰਤੀ ਨਹੀਂ ਦਿੱਤੀ ਹੈਗੀ। ਮਾਸਟਰ ਕੇਡਰ ਦੀ ਕੋਈ ਭਰਤੀ ਨਹੀਂ ਦਿੱਤੀ। ਲੈਕਚਰਰ ਦੀ ਇੱਕ ਭਰਤੀ ਦਿੱਤੀ ਸੀ 343 2021 ਦੇ ਵਿੱਚ, 2022 ਦੇ ਵਿੱਚ ਉਹਦੇ ਫਾਰਮ ਭਰਾਏ ਗਏ। 22 ਤੋਂ 23, 24, 25, 3.5 ਸਾਲ ਹੋ ਗਏ, ਉਹਦਾ ਪੇਪਰ ਨਹੀਂ ਲਿਆ। ਸਿੱਖਿਆ ਮੰਤਰੀ ਆ, ਬਾਰ-ਬਾਰ ਮੀਟਿੰਗਾਂ ਕਰਨ ਤੋਂ ਭੱਜ ਰਿਹਾ ਹੈਗਾ, ਉਹ ਕੋਈ ਮੀਟਿੰਗ ਹੀ ਨਹੀਂ ਕਰਕੇ ਰਾਜੀ ਹੈਗਾ। ਅਸੀਂ ਕਹਿੰਦੇ ਸਾਡੇ ਨਾਲ ਮੀਟਿੰਗਾਂ ਤਾਂ ਕਰੋ, ਸਾਨੂੰ ਕੀ ਲੋੜ ਆ ਰੋਡਾਂ ਦੇ ਉੱਤੇ ਆਉਣ ਦੀ? ਅਸੀਂ ਵਾਰ-ਵਾਰ ਸਰਕਾਰ ਨੂੰ ਜ਼ੋਰ ਪਾ ਰਹੇ ਹਾਂ ਕਿ ਭਾਈ ਮਾਸਟਰ ਕੇਡਰ ਦੀ ਭਰਤੀ ਦਿਓ, ਲੈਕਚਰਰ ਕੇਡਰ ਦੀ ਭਰਤੀ ਦਿਓ। ਅੱਜ ਪੰਜਾਬ ਦੇ ਵਿੱਚ ਦੋ ਥਾਵਾਂ ਤੇ, ਜਲਾਲਾਬਾਦ ਅਤੇ ਸੁਨਾਮ, ਇਸ ਕਰਕੇ ਰੱਖਿਆ ਗਿਆ ਕਿਉਂਕਿ ਅਮਨ ਅਰੋੜਾ ਪੰਜਾਬ ਦੇ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ। ਮਾਸਟਰ ਕੇਡਰ ਦੀ ਭਰਤੀ ਚਾਹੀਦੀ ਹੈ ਸਾਨੂੰ, ਲੈਕਚਰਰ ਕੇਡਰ ਦੀ ਭਰਤੀ ਚਾਹੀਦੀ ਆ ਐਸਐਸਟੀ ਕੰਸੀਡਰ ਹੋ ਕੇ। ਉਸ ਤੋਂ ਬਾਅਦ ਸਰਕਾਰ ਦੁਆਰਾ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਗਜਟ ਦੇ ਵਿੱਚ, ਬੇਤੁਕੀ ਸ਼ਰਤ ਜਿਹੜੀ ਕਿ 55% ਦੀ, ਉਹ ਵਾਧੂ ਥੋਪੀ ਗਈ ਆ। ਬੀਐਡ ਆ ਜਿਹੜੀ, ਉਹ 40% ਤੇ ਵੀ ਹੋ ਜਾਂਦੀ ਹੈ, 45 ਤੇ ਵੀ ਹੋ ਜਾਂਦੀ ਹੈ। ਬੀਐਡ ਕਰ ਲਈ, ਟੈਟ ਕਰ ਲਿਆ, ਉਸ ਤੋਂ ਬਾਅਦ ਕਹਿ ਦਿੰਦਾ ਜੀ ਤੁਸੀਂ ਮਾਸਟਰ ਕੇਡਰ ਦੇ ਲਈ ਤੁਹਾਡੇ ਵਿੱਚ ਬੀਏ ਦੇ ਵਿੱਚੋਂ 55% ਹੋਣੇ ਚਾਹੀਦੇ ਆ, ਜੋ ਕਿ ਬੇਤੁਕੀ, ਜਮਾਂ ਬੇਤੁਕੀ ਸ਼ਰਤ ਹੈ ਜਿਹੜੀ 55% ਦੀ, ਇਹਨੂੰ ਰੱਦ ਕੀਤਾ ਜਾਵੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਸਰਕਾਰ ਦੇ ਵਿੱਚ 3, 3.5 ਸਾਲ ਹੋ ਗਏ, ਓਵਰੇਜ ਹੋ ਗਏ, ਉਦੋਂ ਪਹਿਲਾਂ ਵਾਲੀਆਂ ਸਰਕਾਰਾਂ ਦੇ ਵਿੱਚ ਓਵਰੇਜ ਹੋ ਗਏ ਬੰਦੇ, ਉਹਨਾਂ ਨੂੰ ਮੌਕਾ ਦਿੱਤਾ ਜਾਵੇ। ਤਾਂ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਅਮਨ ਅਰੋੜਾ ਦੀ ਕੋਠੀ ਦਾ ਅਸੀਂ ਘਿਰਾਓ ਕੀਤਾ ਹੋਇਆ ਹੈਗਾ, ਜਿੰਨਾ ਚਿਰ ਸਾਨੂੰ ਕੋਈ ਕਮੇਟੀ ਵੱਲੋਂ, ਇਹਨਾਂ ਵੱਲੋਂ, ਪ੍ਰਸ਼ਾਸਨ ਵੱਲੋਂ ਮੀਟਿੰਗ ਨਹੀਂ ਮਿਲਦੀ ਹੈਗੀ ਗੀ ਜਾਂ ਭਰੋਸਾ ਨਹੀਂ ਦਿੱਤਾ ਜਾਂਦਾ, ਅਸੀਂ ਇੱਥੇ ਹੀ ਬੈਠੇ ਰਹਾਂਗੇ।
ਅੱਜ ਮੰਗ ਪੱਤਰ ਵੀ ਦੇਵੋਗੇ ਤੁਸੀਂ?
ਅਸੀਂ ਮੰਗ ਪੱਤਰ ਦੇਵਾਂਗੇ, ਜੇ ਅਮਨ ਅਰੋੜਾ ਜੀ ਮਿਲਦੇ ਨੇ ਉਹਨਾਂ ਨੂੰ ਮੰਗ ਪੱਤਰ ਦੇਵਾਂਗੇ, ਬਾਕੀ ਪ੍ਰਸ਼ਾਸਨ ਨੂੰ ਮੰਗ ਪੱਤਰ ਦੇਵਾਂਗੇ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਮੰਗ ਆ ਜਿਹੜੀ ਉਹ ਜਾਇਜ਼ ਹੈਗੀ। ਅਸੀਂ ਪੰਜਾਬ ਦੇ ਲੋਕ ਆ, ਅਸੀਂ ਵੋਟਾਂ ਪਾਈਆਂ ਸੀਗੀਆਂ, ਸਾਨੂੰ ਇਹ ਸੀ ਬਦਲਾਅ ਆਊਗਾ, ਕ੍ਰਾਂਤੀ ਆਊਗੀ, ਪਰ ਬਦਲਾਅ ਕ੍ਰਾਂਤੀ ਕੁਛ ਨਹੀਂ ਆਈ, ਸਾਰਾ ਕੁਛ ਉਵੇਂ ਹੀ ਚੱਲੀ ਜਾਂਦਾ। ਇਹਨਾਂ ਨੇ ਹਲੇ ਤੱਕ ਕੋਈ ਇੱਕ ਵੀ ਸਿੰਗਲ ਭਰਤੀ ਨਹੀਂ ਦਿੱਤੀ ਹੈਗੀ। ਇਸ ਕਰਕੇ ਅੱਜ ਦੋ ਥਾਵਾਂ ਤੇ ਆ, ਇਸ ਤੋਂ ਬਾਅਦ ਜਿਹੜਾ ਪ੍ਰੋਟੈਸਟ ਹੋਊਗਾ ਉਹ ਪੰਜਾਬ ਦੇ ਵਿੱਚ ਹਰ ਇੱਕ ਐਮਐਲਏ ਨੂੰ ਘੇਰਿਆ ਜਾਊ, ਮੰਤਰੀ ਨੂੰ ਘੇਰਿਆ ਜਾਊਗਾ, ਜ਼ਿਲ੍ਹਿਆਂ ਦੇ ਵਿੱਚ ਵੀ ਹੋਊਗਾ, ਉਹ ਚੰਡੀਗੜ੍ਹ ਵੀ ਹੋ ਸਕਦਾਗਾ, ਦਫ਼ਤਰ ਦੇ ਵਿੱਚ ਜਿੱਥੇ ਆਪਾਂ ਸਿੱਖਿਆ ਮੰਤਰੀ ਦਾ ਹਾਊਸ ਹੈਗਾ, ਪੰਜਾਬ ਕਿਤੇ ਵੀ ਹੋ ਸਕਦਾਗਾ।
ਠੀਕ।
ਅਮਨ ਅਰੋੜਾ ਦੀ ਕੋਠੀ ਦੇ ਅੱਗੇ ਘਿਰਾਓ ਕੀਤਾ। ਇਹਦਾ ਰੀਜ਼ਨ, ਸਭ ਤੋਂ ਵੱਡਾ ਰੀਜ਼ਨ ਹੈ ਕਿ ਪਿਛਲੇ 3 ਸਾਲਾਂ ਤੋਂ ਕੋਈ ਪੰਜਾਬ ਤੇ ਆਪਾਂ ਗੱਲ ਕਰੀਏ ਟੀਚਰ ਦੀ ਕੋਈ ਭਰਤੀ ਨਹੀਂ ਆ ਰਹੀ ਹੈ ਨਾ। ਇੱਕ ਥਾਂ ਤਾਂ ਆਪਾਂ ਸਰਕਾਰ ਦੀ ਗੱਲ ਕਰੀਏ, ਸਰਕਾਰ ਕਹਿ ਰਹੀ ਵੀ ਅਸੀਂ ਹੈ ਨਾ ਬਹੁਤ ਜ਼ਿਆਦਾ ਵੈਕੈਂਸੀ ਨਿਕਾਲ ਦਿੱਤੀ ਹੈ। ਤੁਸੀਂ ਦੇਖੋ ਵੱਡੇ ਵੱਡੇ ਪੋਸਟ ਵੀ ਲੱਗੇ ਵੀ 55,000 ਪੋਸਟਾਂ ਜੋਬ ਲਾਤੀ, ਲੇਕਿਨ ਮੈਂ ਟੀਚਿੰਗ ਡਿਪਾਰਟਮੈਂਟ ਦੀ ਗੱਲ ਕਰਾਂ ਤਾਂ ਮਾਸਟਰ ਕੇਡਰ ਦੀ ਤੇ ਲੈਕਚਰਰ ਕੇਡਰ ਦੀ ਕੋਈ ਇੱਕ ਸਿੰਗਲ ਵੀ ਭਰਤੀ ਨਹੀਂ ਆਈ। ਤੇ ਦੂਜੀ ਗੱਲ ਸਰ ਤੁਸੀਂ ਰੱਖੋ ਜਿਹੜੀ ਆਪਣੀ 55% ਵਾਲੀ।
3.5 ਸਾਲ ਬੀਤ ਚੁੱਕੇ ਨੇ ਤੇ ਸਾਡੀਆਂ ਮੰਗਾਂ ਨੇ ਜੋ ਜਦੋਂ ਦੀ ਸਰਕਾਰ ਬਣੀ ਹੈ ਅਸੀਂ ਇਹਨਾਂ ਦੇ ਸਾਹਮਣੇ ਰੱਖੀਆਂ ਗਈਆਂ, ਤਾਂ ਇਹਨਾਂ ਵੱਲੋਂ ਇੱਕ ਝੂਠਾ ਆਸ਼ਵਾਸਨ ਦਿੱਤਾ ਗਿਆ ਹਰ ਸਮੇਂ ਕਿ ਤੁਹਾਡੀਆਂ ਮੰਗਾਂ ਦਾ ਅਸੀਂ ਹੱਲ ਕਰ ਰਹੇ ਹਾਂ, ਤੁਹਾਡੇ ਜਿਹੜੇ ਮਸਲੇ ਸਾਰੇ ਮਸਲੇ ਅਸੀਂ ਹੱਲ ਜਲਦੀ ਕਰ ਦੇਵਾਂਗੇ। ਇਹ ਗੱਲਾਂ ਕਰਦੇ ਕਰਦੇ ਮਹੀਨੇ ਲੰਘ ਚੁੱਕੇ ਨੇ, ਸਾਲ ਲੰਘ ਚੁੱਕੇ ਨੇ, ਅਨੇਕਾਂ ਵਾਰ ਮੀਟਿੰਗਾਂ ਵੀ ਹੋਈਆਂ। ਸਿੱਖਿਆ ਮੰਤਰੀ ਨੇ ਕਦੇ ਕੋਈ ਮੀਟਿੰਗ ਨਹੀਂ ਕੀਤੀ, ਸਿੱਖਿਆ ਮੰਤਰੀ ਹਰ ਮੀਟਿੰਗ ਤੋਂ ਫਰਾਰ ਰਿਹਾ। ਸਾਡਾ ਮਸਲਾ ਸਿੱਖਿਆ ਮੰਤਰੀ ਨੇ ਕੋਈ ਹੱਲ ਨਹੀਂ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਪੋਸਟਾਂ ਖਾਲੀ ਹੋਣ ਦੇ ਬਾਅਦ ਵੀ ਇਹਨਾਂ ਵੱਲੋਂ ਭਰੀਆਂ ਨਹੀਂ ਜਾ ਰਹੀਆਂ। ਇੱਕ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਝੂਠ ਜੋ ਚੱਲ ਰਿਹਾ ਹੈਗਾ, ਉਸ ਝੂਠ ਦੇ ਸਹਾਰੇ ਜਿਹੜਾ ਇਹ ਬਾਕੀ ਰਹਿੰਦਾ ਹੋਇਆ ਸਮਾਂ ਉਹ ਵੀ ਗੁਜ਼ਾਰਨ ਬਾਰੇ ਸੋਚ ਰਹੇ ਆ। 3.5 ਸਾਲ ਤੋਂ ਅਸੀਂ ਭਰਤੀ ਦੇ ਨਾਲ ਨਾਲ ਇੱਕ ਸਾਡੀਆਂ ਮੰਗਾਂ ਹੋਰ ਵੀ ਸੀਗੀਆਂ, ਉਹ ਮੰਗਾਂ ਅਸੀਂ ਰੱਖੀਆਂ ਸੀ ਕਿ 55% ਦੀ ਸ਼ਰਤ ਹੈ ਜੋ ਇਹ ਸਰਕਾਰ ਨਾ ਲਾਵੇ, ਭਰਤੀ ਵਿੱਚ 55% ਦੀ ਸ਼ਰਤ ਲਾ ਕੇ ਨਾ ਆਵੇ। ਤੇ ਇੱਕ ਜਿਹੜਾ ਇਹ ਉਮਰ ਹੱਦ ਦਾ ਵਾਅਦਾ ਕਰਕੇ ਸੱਤਾ ਵਿੱਚ ਆਏ ਸੀਗੇ ਕਿ ਜਦੋਂ ਸਾਡੀ ਸਰਕਾਰ ਆਈ ਅਸੀਂ ਜੋ ਓਵਰੇਜ ਹੋ ਚੁੱਕੇ ਨੇ ਬੇਰੁਜ਼ਗਾਰ ਉਹਨਾਂ ਨੂੰ ਮੌਕਾ ਦੇਵਾਂਗੇ, ਪਰ ਇਹਨਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਇਗਨੋਰ ਕੀਤਾ ਤੇ 55% ਦੀ ਜੋ ਸ਼ਰਤ ਹੈ, ਆ ਪਿੱਛੇ ਇੱਕ ਭਰਤੀ ਆਈ ਹੈ ਸਪੈਸ਼ਲ ਐਜੂਕੇਸ਼ਨ, ਉਹਦੇ ਵਿੱਚ ਜੋ 55% ਦੀ ਸ਼ਰਤ ਹੈ ਜੋ ਇਹਨਾਂ ਨੇ ਲਗਾ ਕੇ ਭੇਜ ਦਿੱਤੀ। ਹਰ ਗੱਲ ਦੱਸਣ ਤੋਂ ਬਾਅਦ ਵੀ ਕਿਸੇ ਵੀ ਗੱਲ ਦੀ ਕੋਈ ਵੀ ਸੁਣਵਾਈ ਨਹੀਂ ਹੋਈ। ਇਹੀ ਇਹ ਸਰਕਾਰ ਦਾ ਸੱਚ ਹੈ।
ਤੁਸੀਂ ਸੁਣਿਆ, ਪ੍ਰਦਰਸ਼ਨਕਾਰੀਆਂ ਦੇ ਵੱਲੋਂ ਇਲਜ਼ਾਮ ਸਰਕਾਰ ਦੇ ਉੱਤੇ ਲਗਾਏ ਗਏ ਨੇ। ਇਹ ਕੋਈ ਪਹਿਲੀ ਸਰਕਾਰ ਨਹੀਂ ਹੈ ਕਿ ਜਿਸ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ ਹੋਵੇ। ਪਿਛਲੀ ਸਰਕਾਰ ਦੇ ਵੇਲੇ ਵੀ ਪੰਜਾਬ ਦੇ ਵਿੱਚ, ਹਾਲਾਂਕਿ ਪਟਿਆਲਾ ਦੇ ਵਿੱਚ ਪੰਜਾਬ ਦੇ ਜੋ ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੇ ਮਹਿਲ ਦੇ ਬਾਹਰ ਹਰ ਦਿਨ ਹੀ ਧਰਨਾ ਦੇਖਣ ਨੂੰ ਮਿਲਦਾ ਸੀ ਬੀਐਡ ਟੈਟ ਪਾਸ ਅਧਿਆਪਕਾਂ ਦਾ। ਇੱਕ ਅਜਿਹਾ ਵੀ ਸਮਾਂ ਸੀ ਜਿੱਥੇ ਕਿ ਦੇਸ਼ ਦੇ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਹੀ ਸਰਕਾਰ ਦੇ ਖਾਕੀ ਵਾਲੇ ਮੁਲਾਜ਼ਮ, ਯਾਨੀ ਕਿ ਪੁਲਿਸ ਮੁਲਾਜ਼ਮ, ਇਹਨਾਂ ਮਹਿਲਾਵਾਂ ਦੇ ਉੱਤੇ ਤਸ਼ੱਦਦ ਕਰ ਰਹੇ ਸੀ। ਮਹਿਲਾ ਦਿਵਸ ਵਾਲੇ ਦਿਨ ਬੀਐਡ ਤੇ ਟੈਟ ਪਾਸ ਅਧਿਆਪਕਾਂ ਦੇ ਡਾਂਗਾਂ ਵਰ੍ਹਾ ਰਹੇ ਸੀ। ਉਹ ਦਿਨ ਕਿਸੇ ਨੂੰ ਭੁੱਲਣਾ ਨਹੀਂ ਹੋਵੇਗਾ, ਉਹ ਦਿਨ ਹਰੇਕ ਨੂੰ ਯਾਦ ਹੋਵੇਗਾ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਸੀ ਕਿ ਨਸ਼ੇ ਦਾ ਲੱਕ 4 ਦਿਨਾਂ 'ਚ ਤੋੜ ਦੇਵਾਂਗੇ, ਪਰ ਨਸ਼ੇ ਦਾ ਲੱਕ ਨਹੀਂ ਟੁੱਟਿਆ ਸੀ। ਅਧਿਆਪਕਾਂ ਦੇ ਲੱਕ ਉਹਨਾਂ ਦੀ ਪੁਲਿਸ ਦੇ ਵੱਲੋਂ ਜ਼ਰੂਰ ਤੋੜੇ ਗਏ ਸੀ। ਤਾਂ ਹੁਣ ਖੈਰ ਕਦੋਂ ਤੱਕ ਇਸ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲਣਗੀਆਂ?